ਇੱਕ ਨਾ ਭਾਈ ਸਾਧੂ ਬਹੁਤ ਭਗਤੀ ਕਰਦਾ ਸੀ, ਬਹੁਤ ਰੱਬ ਦਾ ਨਾਂ ਲੈਂਦਾ ਸੀ। ਇੱਕ ਦਿਨ ਉਹ ਤੁਰਿਆ ਜਾਂਦਾ ਸੀ, ਰਾਹ ਦੇ ਵਿੱਚ ਇੱਕ ਰਾਜੇ ਦਾ ਰਾਜ ਆਇਆ। ਸਾਧੂ ਨੇ ਕਿਹਾ ਵੀ ਚਲੋ ਆਪਾਂ ਰਾਜੇ ਨੂੰ ਮਿਲ ਚੱਲੀਏ। ਸਾਧੂ ਰਾਜੇ ਦੇ ਦਰਬਾਰ ਵਿੱਚ ਗਿਆ ਤੇ ਅੱਗੇ ਰਾਜਾ ਬੈਠਾ ਸੀ। ਰਾਜੇ ਨੇ ਸਾਧੂ ਦਾ ਬਹੁਤ ਆਦਰ ਮਾਣ ਕਰਿਆ ਤੇ ਉਸ ਨੂੰ ਲਵੇ ਬਿਠਾਇਆ। ਰਾਜੇ ਨੇ ਸਾਧੂ ਤੋਂ ਇੱਕ ਸਵਾਲ ਪੁੱਛਿਆ, ਕਹਿੰਦਾ, ਬਾਬਾ ਜੀ, ਮੈਨੂੰ ਐਂ ਦੱਸੋ, ਮੇਰੇ ਲਈ ਰਾਜ ਭਾਗ ਹੈ, ਮੈਂ ਬਹੁਤ ਖੁਸ਼ ਹਾਂ, ਕਿਸੇ ਵੀ ਚੀਜ਼ ਦੀ ਕਮੀ ਨਹੀਂ, ਪਰ ਫੇਰ ਵੀ ਮੇਰਾ ਮਨ ਬੇਚੈਨ ਰਹਿੰਦਾ, ਹਰਖ ਰਹਿੰਦਾ ਤੇ ਲਾਲਚ ਵਿੱਚ ਰਹਿੰਦਾ, ਇਹਦਾ ਕੋਈ ਉਪਾਅ ਦੱਸੋ। ਤਾਂ ਸਾਧੂ ਹੱਸ ਕੇ ਕਹਿੰਦਾ, ਤੂੰ ਫਿਰ ਐਂ ਕਰ, ਆਪਦੀ ਮੌਤ ਨੂੰ ਯਾਦ ਰੱਖਿਆ ਕਰ। ਤਾਂ ਰਾਜਾ ਅੱਗੋਂ ਕਹਿੰਦਾ, ਇਹ ਵੀ ਕੋਈ ਉਪਾਅ ਹੋਇਆ, ਮੌਤ ਨੂੰ ਯਾਦ ਰੱਖ ਕੇ ਵੀ ਤੇਰਾ ਮਨ ਸ਼ਾਂਤ ਹੋ ਜੂ? ਕਹਿੰਦਾ, ਨਹੀਂ, ਤੂੰ ਮੌਤ ਨੂੰ ਯਾਦ ਰੱਖਿਆ ਕਰ, ਹਫ਼ਤੇ ਦੇ ਅੰਦਰ ਅੰਦਰ ਤੇਰੀ ਮੌਤ ਹੋ ਜਾਣੀ ਹੈ। ਤਾਂ ਰਾਜਾ ਸੱਸੋ ਪੰਚ ਪੈ ਗਿਆ ਵੀ ਇਹ ਕੀ ਗੱਲ ਕਹਿਤੀ ਸੰਤਾਂ ਨੇ। ਤੇ ਇੰਨੀ ਗੱਲ ਕਹਿ ਕੇ ਉੱਥੋਂ ਉਹ ਸੰਤ ਰਾਜੇ ਲਵੋਂ ਤੁਰ ਪਏ ਤੇ ਅੱਗੇ ਵਧ ਗਏ। ਰਾਜੇ ਨੇ ਆਖਿਆ ਵੀ ਆਪਣੀ ਤਾਂ ਹਫ਼ਤੇ ਦੇ ਅੰਦਰ ਅੰਦਰ ਮੌਤ ਹੋ ਜਾਣੀ ਹੈ। ਤੇ ਰਾਜੇ ਨੂੰ ਸੋਚ ਲੱਗ ਗਈ, ਕਿਉਂਕਿ ਮੌਤ ਦਾ ਡਰ ਹੀ ਇਹੋ ਜਿਹਾ ਹੁੰਦਾ ਹੈ। ਰਾਜਾ ਰੋਜ਼ ਸੋਚਿਆ ਕਰੇ ਵੀ ਇੱਕ ਦਿਨ ਘਟ ਗਿਆ, ਵੀ ਹੁਣ ਤਾਂ 6 ਦਿਨ ਰਹਿ ਗਏ। ਰਾਜਾ ਇਹ ਸੋਚ ਦੇ ਵਿੱਚ ਸੁੱਕਣ ਲੱਗ ਗਿਆ ਤੇ ਆਪਦੇ ਜਿਹੜੇ ਵੀ ਰਾਜ ਭਾਗ ਦੇ ਬੰਦੇ ਸੀ ਉਹਨਾਂ ਨੂੰ ਕਹਿਣ ਲੱਗਿਆ, ਤੁਸੀਂ ਮੈਥੋਂ ਦੂਰ ਹੋ ਜਾਓ ਤੇ ਕਿਉਂਕਿ ਮੈਂ ਹੁਣ ਮਰ ਜਾਣਾ। ਜਦੋਂ ਛੇਵਾਂ ਦਿਨ ਹੋਇਆ, ਉਹ ਵੀ ਲੰਘ ਗਿਆ। ਜਦੋਂ ਆਖਰੀ ਦਿਨ ਸੱਤਵਾਂ ਆਇਆ ਤਾਂ ਉਧਰੋਂ ਸੰਤ ਵੀ ਵਾਪਸ ਮੁੜ ਕੇ ਉਸ ਦੇ ਰਾਜ ਦਰਬਾਰ ਦੇ ਵਿੱਚ ਆ ਗਏ। ਜਦੋਂ ਰਾਜ ਦਰਬਾਰ ਦੇ ਵਿੱਚ ਆ ਗਏ ਤੇ ਸੰਤ ਰਾਜੇ ਨੂੰ ਮਿਲੇ ਤੇ ਰਾਜਾ ਅੱਗੋਂ ਕਹਿੰਦਾ, ਮਹਾਪੁਰਸ਼ੋ, ਹੇ ਮਹਾਤਮਾ ਜੀ, ਹੁਣ ਤਾਂ ਲਾਸਟ ਦਿਨ ਰਹਿ ਗਿਆ, ਮੈਨੂੰ ਐਂ ਦੱਸੋ ਵੀ ਮੈਂ ਘੰਟੇ ਨੂੰ ਮਰ ਜਾਣਾ ਕਿ 2 ਘੰਟਿਆਂ ਨੂੰ ਮਰ ਜਾਣਾ, ਇਹਦਾ ਸਮਾਂ ਦੱਸੋ। ਤਾਂ ਸਾਧੂ ਹੱਸ ਪਿਆ, ਕਹਿੰਦਾ, ਤੁਸੀਂ ਹੱਸੇ ਕਾਹਤੋਂ? ਤੁਸੀਂ ਤਾਂ ਆਖਿਆ ਸੀਗਾ ਵੀ ਮੈਂ ਹਫ਼ਤੇ ਦੇ ਅੰਦਰ ਅੰਦਰ ਮਰ ਜਾਣਾ। ਉਹ ਕਹਿੰਦਾ, ਭੋਲਿਆ, ਮੈਂ ਤੈਨੂੰ ਐਂ ਨਹੀਂ ਆਖਿਆ ਸੀਗਾ ਵੀ ਤੂੰ ਆਹ ਹਫ਼ਤੇ ਦੇ ਅੰਦਰ ਮਰ ਜਾਣਾ, ਮੈਂ ਤਾਂ ਤੈਨੂੰ ਐਂ ਆਖਿਆ ਸੀ ਵੀ ਤੂੰ ਹਫ਼ਤੇ ਦੇ ਅੰਦਰ ਅੰਦਰ ਇਹ ਦਿਨਾਂ ਦੇ ਵਿੱਚ ਤੇਰੀ ਮੌਤ ਹੋਣੀ ਹੈ, ਜਾਣੀ ਕਿ ਸੋਮਵਾਰ, ਮੰਗਲਵਾਰ, ਬੁੱਧਵਾਰ, ਵੀ ਇਹਨਾਂ ਦਿਨਾਂ ਦੇ ਵਿੱਚ ਇੱਕ ਦਿਨ ਆਊਗਾ, ਇਹ ਕਦੋਂ ਵੀ ਆ ਸਕਦਾ। ਤਾਂ ਰਾਜਾ ਕਹਿੰਦਾ, ਮੈਨੂੰ ਤਾਂ ਸੋਚ ਲੱਗ ਗਈ, ਤਾਂ ਹੀ ਮੈਂ ਤਾਂ ਸੁੱਕਣ ਲੱਗ ਗਿਆ ਸੀ, ਤਾਂ ਹੀ ਤਾਂ ਮੈਨੂੰ ਭੁੱਖ ਨਹੀਂ ਲੱਗਦੀ ਸੀ, ਤਾਂ ਹੀ ਤਾਂ ਮੈਂ ਪਿੰਜਰ ਬਣ ਗਿਆ। ਤਾਂ ਸਾਧੂ ਕਹਿੰਦਾ, ਇਹੀ ਗੱਲ ਬਾਰੇ ਤਾਂ ਮੈਂ ਤੈਨੂੰ ਕਹਿੰਦਾ ਸੀ ਵੀ ਭਾਈ ਹੰਕਾਰ ਫੇਰ ਦੂਰ ਹੁੰਦਾ ਹੈ ਜੇ ਆਪਾਂ ਮੌਤ ਨੂੰ ਯਾਦ ਰੱਖਦੇ ਹਾਂ। ਕੋਈ ਵੀ ਆਪਾਂ ਕਿਸੇ ਵੀ ਨਾਲ ਬੇਈਮਾਨੀ ਕਰਦੇ ਹਾਂ ਤਾਂ ਪਹਿਲਾਂ ਮੌਤ ਨੂੰ ਯਾਦ ਰੱਖਿਆ ਕਰੋ, ਫੇਰ ਪਤਾ ਲੱਗਦਾ ਹੈ ਵੀ ਹਾਂ, ਇਹ ਆਪਾਂ ਨੂੰ ਲੇਖਾ ਜੋਖਾ ਦੇਣਾ ਹੈ। ਕੋਈ ਵੀ ਗਲਤ ਕੰਮ ਕਰਦੇ ਹਾਂ ਤਾਂ ਉਸ ਤੋਂ ਪਹਿਲਾਂ ਮੌਤ ਨੂੰ ਹਮੇਸ਼ਾ ਯਾਦ ਰੱਖੋ, ਤਾਂ ਕਿ ਆਪਣਾ ਮਨ ਹੈ ਜਿਹੜਾ ਕੋਈ ਗਲਤ ਕੰਮ ਨਾ ਕਰੇ, ਹਮੇਸ਼ਾ ਚੰਗੇ ਕੰਮ ਕਰੇ। ਇਸ ਕਰਕੇ ਤੈਨੂੰ ਇਹ ਗੱਲ ਆਖੀ ਸੀ ਵੀ ਭਾਈ ਹਫ਼ਤੇ ਦੇ ਅੰਦਰ ਅੰਦਰ ਤੇਰੀ ਮੌਤ ਹੋ ਜਾਣੀ ਹੈ, ਤੇਰੀ ਮੌਤ ਅੱਜ ਨਹੀਂ ਹੋਣੀ, ਹਜੇ ਪਿਆ ਸਮਾਂ ਤੇਰਾ। ਤੈਨੂੰ ਐਂ ਆਖਿਆ ਸੀ ਵੀ ਦਿਨ ਇਹੀ ਆਉਣਗੇ, ਵੀ ਸੋਮਵਾਰ ਹੋਵੇ, ਮੰਗਲਵਾਰ ਹੋਵੇ, ਵੀ ਇਹ 7 ਦਿਨਾਂ ਦੇ ਅੰਦਰ ਅੰਦਰ ਹੀ ਮੌਤ ਆਊਗੀ। ਤਾਂ ਰਾਜਾ ਇੰਨੀ ਗੱਲ ਸੁਣ ਕੇ ਸੰਤਾਂ ਦੇ ਪੈਰੀਂ ਪੈ ਗਿਆ ਤੇ ਕਹਿੰਦਾ, ਠੀਕ ਹੈ ਜੀ, ਅੱਜ ਤੋਂ ਮੇਰਾ ਹੰਕਾਰ ਦੂਰ ਹੋਇਆ ਤੇ ਅੱਜ ਤੋਂ ਬਾਅਦ ਮੈਂ ਈਰਖਾ ਵਿਰੋਧਤਾ ਬਿਲਕੁਲ ਨਹੀਂ ਕਰਦਾ। ਇਹ ਕਹਾਣੀ ਇੰਨੀ ਕੁ ਸੀ ਦੋਸਤੋ। ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ।